ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਪੰਦਰਾਂ ਫੀਸਦੀ ਕਟੌਤੀ ਕਰ ਦਿੱਤੀ ਗਈ ਹੈ। ਤਾਂ Air India ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ, ਕਿਉਂਕਿ ਜੋ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੁੰਦਾ ਹੈ ਤਾਂ ਉਸ ਤੋਂ ਬਾਅਦ ਲਗਾਤਾਰ ਨਿਸ਼ਾਨੇ ਤੇ ਚੱਲ ਰਹੀ ਸੀ ਏਅਰਲਾਈਨ, ਔਰ ਯਾਤਰੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ Air India ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਤਾਂ ਇੰਟਰਨੈਸ਼ਨਲ ਫਲਾਈਟ ਦੇ ਵਿੱਚ ਕਟੌਤੀ ਕੀਤੀ ਗਈ ਹੈ ਪੰਦਰਾਂ ਫੀਸਦੀ। ਇੰਟਰਨੈਸ਼ਨਲ ਜੋ ਫਲਾਈਟ ਨੇ ਉਹ ਘਟਾ ਦਿੱਤੀਆਂ ਗਈਆਂ ਨੇ, ਔਰ ਜੋ ਵਾਈਡ ਬਾਡੀ ਏਅਰਕ੍ਰਾਫਟ ਨੇ ਤਾਂ ਉਹਨਾਂ ਦੇ ਵਿੱਚ ਜੋ ਉਹਨਾਂ ਦੇ ਰੂਟ ਨੇ ਉਹ ਵੀ ਸਸਪੈਂਡ ਕਰ ਦਿੱਤੇ ਗਏ ਨੇ। ਤਾਂ ਬੋਇੰਗ ਸੱਤ ਸੌ ਸਤਾਸੀ ਅਤੇ ਬੋਇੰਗ ਸੱਤ ਸੌ ਸਤੱਤਰ ਦੇ ਜੋ ਜਿੰਨੇ ਵੀ ਰੂਟ ਨੇ, ਫਲਾਈਟ ਸੀ, ਉਹ ਸਾਰੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ। ਜਿਸ ਦਿਨ ਤੋਂ ਇਹ ਹਾਦਸਾ ਹੋਇਆ, ਉਸੇ ਦਿਨ ਤੋਂ ਇਹ ਸਾਰੇ ਜੋ ਫਲਾਈਟਸ ਨੇ ਉਹ ਕੈਂਸਲ ਕਰ ਦਿੱਤੀਆਂ ਗਈਆਂ ਸੀ, ਬੋਇੰਗ ਸੱਤ ਸੌ ਸਤਾਸੀ ਅਤੇ ਬੋਇੰਗ ਸੱਤ ਸੌ ਸਤੱਤਰ ਦੀਆਂ, ਕਿਉਂਕਿ ਸੱਤ ਸੌ ਸਤਾਸੀ ਏਅਰਕ੍ਰਾਫਟ ਸੀ ਜੋ ਕਿ ਇਹ ਜਹਾਜ਼ ਸੀ ਜੋ ਕਿ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਅਹਿਮਦਾਬਾਦ ਦੇ ਵਿੱਚ ਜੋ ਕ੍ਰੈਸ਼ ਹੁੰਦਾ ਹੈ ਤਾਂ ਉਸ ਦੇ ਵਿੱਚ ਦੋ ਸੌ ਇਕਤਾਲੀ ਲੋਕ ਜੋ ਕਿ ਸਵਾਰ ਸੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਔਰ ਇੱਕ ਯਾਤਰੀ ਉਹਦੇ ਵਿੱਚੋਂ ਜਿੰਦਾ ਬਚਦਾ। ਹਾਲਾਂਕਿ ਜਹਾਜ਼ ਜਿੱਥੇ ਡਿੱਗਦਾ ਹੈ ਉੱਥੇ ਵੀ ਕਈ ਲੋਕਾਂ ਦੀ ਮੌਤ ਹੁੰਦੀ ਹੈ ਤੇ ਮੌਤਾਂ ਦਾ ਅੰਕੜਾ ਦੋ ਸੌ ਪਚਾਨਵੇਂ ਤੱਕ ਪਹੁੰਚ ਚੁੱਕਾ ਹੈ। ਤਾਂ ਇਸ ਅੰਕੜੇ ਦੇ ਹਜੇ ਵੀ ਵਧਣ ਦੀ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ, ਕਿਉਂਕਿ ਹਜੇ ਵੀ ਕਈ ਲੋਕ ਲਾਪਤਾ ਨੇ। ਬਾਡੀ ਪਾਰਟਸ ਜੋ ਮਿਲੇ ਨੇ ਉਹ ਵੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਸੌ ਪੰਦਰਾਂ ਦੇ ਕਰੀਬ ਲੋਕਾਂ ਦੇ ਬਾਡੀ ਪਾਰਟਸ ਮਿਲੇ ਨੇ। ਤਾਂ ਇਸ ਕਰਕੇ ਹੋ ਸਕਦਾ ਹੈ ਕਿ ਮੌਤਾਂ ਦਾ ਅੰਕੜਾ ਇਸ ਹਾਦਸੇ ਦੇ ਵਿੱਚ ਹੋਰ ਵੀ ਵੱਧ ਜਾਵੇ, ਕਿਉਂਕਿ ਹਜੇ ਵੀ ਕਈ ਲੋਕ ਨੇ ਇਸ ਤਰੀਕੇ ਦੇ ਜਿਹੜੇ ਕਿ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਪਤਾ ਨਹੀਂ ਚੱਲ ਸਕਿਆ ਕਿ ਉਹ ਹਾਦਸੇ ਵਾਲੀ ਜਗ੍ਹਾ ਤੇ ਮੌਜੂਦ ਸੀ ਜਾਂ ਨਹੀਂ, ਕਿਉਂਕਿ ਅਹਿਮਦਾਬਾਦ ਆਏ ਹੋਏ ਸੀ ਔਰ ਇਸ ਕਰਕੇ ਕਈ ਲੋਕ ਉੱਥੋਂ ਲਾਪਤਾ ਜਦੋਂ ਹੋ ਜਾਂਦੇ ਨੇ ਇਸ ਹਾਦਸੇ ਤੋਂ ਬਾਅਦ, ਤਾਂ ਇਹ ਖਦਸ਼ਾ ਪ੍ਰਗਟਾਇਆ ਜਾ ਰਿਹਾ ਕਿ ਉਹ ਵੀ ਲੋਕ ਕਿਤੇ ਨਾ ਕਿਸੇ ਇਸ ਹਾਦਸੇ ਦੀ ਜਦ ਦੇ ਵਿੱਚ ਆ ਗਏ ਨੇ। ਤਾਂ ਫਿਲਹਾਲ Air India ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ, ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ ਔਰ ਪੰਦਰਾਂ ਜੁਲਾਈ ਤੱਕ ਇਹ ਕਟੌਤੀ ਲਾਗੂ ਰਹੇਗੀ। ਇੱਕੀ ਜੂਨ ਤੋਂ ਪੰਦਰਾਂ ਜੁਲਾਈ ਤੱਕ ਜੋ ਇੰਟਰਨੈਸ਼ਨਲ ਫਲਾਈਟ ਨੇ ਉਹਨਾਂ ਦਾ ਸ਼ਡਿਊਲ ਨਵਾਂ ਜਾਰੀ ਕਰ ਦਿੱਤਾ ਗਿਆ ਹੈ, ਨਵਾਂ ਰੋਸਟਰ ਜਾਰੀ ਕੀਤਾ ਗਿਆ ਹੈ ਕੰਪਨੀ ਦੇ ਵੱਲੋਂ, ਔਰ ਕਈ ਜੋ ਸਰਵਿਸਿਜ਼ ਨੇ ਉਹਨਾਂ ਨੂੰ ਟੈਂਪਰੇਰੀ ਤੌਰ ਦੇ ਉੱਤੇ ਸਸਪੈਂਡ ਕਰ ਦਿੱਤਾ ਗਿਆ। ਤਾਂ ਬੋਇੰਗ ਸੱਤ ਸੌ ਸਤਾਸੀ ਅਤੇ ਸੱਤ ਸੌ ਸਤੱਤਰ ਇਹਨਾਂ ਜਹਾਜ਼ਾਂ ਦੀ ਜੋ ਫਲਾਈਟ ਸੀ ਉਹਨਾਂ ਦੇ ਵਿੱਚ ਪੰਦਰਾਂ ਫੀਸਦੀ ਕਟੌਤੀ ਕੀਤੀ ਗਈ ਹੈ ਔਰ ਅਹਿਮਦਾਬਾਦ ਜਹਾਜ਼ ਹਾਦਸੇ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਮੈਡੀਕਲ ਕਾਲਜ ਦੇ ਉੱਤੇ ਡਿੱਗਿਆ ਸੀ ਅਹਿਮਦਾਬਾਦ ਦਾ Air India ਦਾ ਇਹ ਜਹਾਜ਼ ਔਰ ਦੋ ਸੌ ਇਕਤਾਲੀ ਲੋਕ ਉਸ ਹਾਦਸੇ ਦੇ ਵਿੱਚ ਜੋ ਜਹਾਜ਼ ਦੇ ਵਿੱਚ ਸੀ ਉਹ ਮਾਰੇ ਗਏ ਸੀ, ਔਰ ਹੋਰ ਲੋਕ ਵੀ ਜੋ ਕਿ ਹੋਸਟਲ ਦੇ ਵਿੱਚ ਮੌਜੂਦ ਸੀ ਤਾਂ ਉਹਨਾਂ ਦੀ ਵੀ ਮੌਤ ਹੋਈ ਸੀ। ਤਾਂ ਫਿਲਹਾਲ ਵੀਹ ਜੂਨ ਤੋਂ ਇਹ ਨਵਾਂ ਜੋ ਸ਼ਡਿਊਲ ਹੈ ਉਹ ਲਾਗੂ ਹੋ ਜਾਵੇਗਾ ਔਰ ਪੰਦਰਾਂ ਜੁਲਾਈ ਤੱਕ ਜੋ ਇਹ ਰਿਡਕਸ਼ਨ ਕੀਤੀ ਗਈ ਹੈ Air India ਦੇ ਵੱਲੋਂ, ਤਾਂ ਇਹ ਲਾਗੂ ਰਹੇਗੀ। ਤਾਂ ਫਿਲਹਾਲ ਇਹ ਵੱਡਾ ਫੈਸਲਾ Air India ਦੇ ਵੱਲੋਂ। ਦੱਸ ਦਈਏ ਕਿ ਇਸ ਦੇ ਨਾਲ ਦਿੱਲੀ ਨੈਰੋਬੀ, ਅੰਮ੍ਰਿਤਸਰ ਤੋਂ ਲੰਡਨ, ਗੋਆ ਤੋਂ ਲੰਡਨ ਔਰ ਇਹ ਫਲਾਈਟਾਂ ਪ੍ਰਭਾਵਿਤ ਹੋਣਗੀਆਂ, ਕਿਉਂਕਿ ਵਾਈਡ ਬਾਡੀ ਜਿੰਨੇ ਵੀ ਜਹਾਜ਼ ਨੇ ਉਹ ਵੱਡੀਆਂ ਇੰਟਰਨੈਸ਼ਨਲ ਫਲਾਈਟ ਲਈ ਵਰਤੇ ਜਾਂਦੇ ਨੇ, ਤਾਂ ਉੱਥੇ ਇਹਨਾਂ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਵੱਡਾ ਫੈਸਲਾ ਲਿਆ ਗਿਆ। ਔਰ ਇਸ ਤੋਂ ਇਲਾਵਾ ਨਾਰਥ ਅਮਰੀਕਾ, ਯੂਰਪੀਅਨ ਕੰਟਰੀਆਂ, ਈਸਟਰਨ ਔਰ ਆਸਟ੍ਰੇਲੀਅਨ ਜੋ ਕੰਟਰੀਆਂ ਦੇ ਰੂਟ ਨੇ, ਤਾਂ ਉਹਨਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ, ਜਿਸ ਕਰਕੇ Air India ਦੇ ਜਹਾਜ਼ ਦੇ ਵਿੱਚ ਜੇਕਰ ਤੁਸੀਂ ਸਫ਼ਰ ਕਰਨ ਵਾਲੇ ਹੋ ਤਾਂ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਇਹ ਫੈਸਲਾ ਲੈਣਾ ਬੇਹੱਦ ਜ਼ਰੂਰੀ ਸੀ, ਕਿਉਂਕਿ ਇੱਕ ਪਾਸੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ ਔਰ ਦੂਸਰੇ ਪਾਸੇ Air India ਦੇ ਜਹਾਜ਼ ਦੇ ਵਿੱਚ ਕਈ ਤਰੀਕੇ ਦੀਆਂ ਤਕਨੀਕੀ ਖਾਮੀਆਂ ਆ ਰਹੀਆਂ ਸੀ। ਲਗਾਤਾਰ ਹਾਦਸੇ ਤੋਂ ਬਾਅਦ ਵੀ ਕਈ ਇਸ ਤਰੀਕੇ ਦੇ ਖਬਰਾਂ ਸਾਹਮਣੇ ਆਈਆਂ, ਜਦੋਂ Air India ਦੇ ਜਹਾਜ਼ਾਂ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਤਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ। ਤਾਂ ਇਸੇ ਨੂੰ ਦੇਖਦੇ ਹੋਏ, ਸੁਰੱਖਿਆ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ ਔਰ ਇਸੇ ਦੌਰਾਨ ਜੋ ਜਹਾਜ਼ ਨੇ ਉਹਨਾਂ ਦੀ ਚੈਕਿੰਗ ਵੀ ਕੀਤੀ ਜਾਵੇਗੀ ਔਰ ਸਾਰੇ ਜੋ ਫੈਕਟਰ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਇਹਨਾਂ ਜਹਾਜ਼ਾਂ ਦੀ ਚੈਕਿੰਗ ਕੀਤੀ ਜਾਵੇਗੀ, ਜਾਂਚ ਪੜਤਾਲ ਵੀ ਕੀਤੀ ਜਾਵੇਗੀ, ਤਾਂ ਜੋ ਜੋ ਲੋਕਾਂ ਦੀ ਸੁਰੱਖਿਆ ਹੈ ਉਸ ਨੂੰ ਯਕੀਨੀ ਬਣਾਇਆ ਜਾ ਸਕੇ ਤੇ ਉਹਨਾਂ ਦਾ ਭਰੋਸਾ ਦੁਬਾਰਾ ਤੋਂ ਹਾਸਲ ਕੀਤਾ ਜਾ ਸਕੇ। ਤਾਂ ਬੋਇੰਗ ਸੱਤ ਸੌ ਸਤਾਸੀ ਅਤੇ ਸੱਤ ਸੌ ਸਤੱਤਰ ਜੋ ਏਅਰਕ੍ਰਾਫਟ ਹੈ, ਤਾਂ ਉਸ ਦੇ ਵਿੱਚ ਉਸ ਦੀਆਂ ਫਲਾਈਟ ਦੇ ਵਿੱਚ ਕਟੌਤੀ ਕੀਤੀ ਗਈ ਹੈ ਪੰਦਰਾਂ ਫੀਸਦੀ ਔਰ ਇਸ ਤੋਂ ਇਲਾਵਾ ਕਈ ਰੂਟ ਜੋ ਹੈ ਉਹਨਾਂ ਦੇ ਉੱਤੇ ਫਲਾਈਟਾਂ ਸਸਪੈਂਡ ਕੀਤੀਆਂ ਗਈਆਂ ਨੇ। ਜਿਸ ਦੱਸਿਆ ਜਾ ਰਿਹਾ ਕਿ ਜਿਸ ਦਿਨ ਇਹ ਹਾਦਸਾ ਵਾਪਰਦਾ ਹੈ ਤਾਂ ਉਸ ਤੋਂ ਬਾਅਦ ਹੁਣ ਤੱਕ ਏਅਰਲਾਈਨ ਦੇ ਵੱਲੋਂ ਤਿਰਾਸੀ ਇੰਟਰਨੈਸ਼ਨਲ ਜੋ ਫਲਾਈਟ ਹੈ, ਜਿਨ੍ਹਾਂ ਦੇ ਵਿੱਚ ਬੋਇੰਗ ਸੱਤ ਸੌ ਸਤਾਸੀ ਜਹਾਜ਼ ਦਾ ਇਸਤੇਮਾਲ ਹੁੰਦਾ ਸੀ, ਤਾਂ ਉਹ ਕੈਂਸਲ ਕੀਤੇ ਜਾ ਚੁੱਕੇ ਨੇ। ਬਾਰਾਂ ਜੂਨ ਤੋਂ ਬਾਅਦ ਅਠਾਰਾਂ ਜੂਨ ਤੱਕ ਤਿਰਾਸੀ ਇੰਟਰਨੈਸ਼ਨਲ ਫਲਾਈਟ ਕੈਂਸਲ ਹੋ ਚੁੱਕੀਆਂ ਨੇ ਔਰ ਇਸ ਤੋਂ ਇਲਾਵਾ ਲਗਾਤਾਰ ਇਹ ਫਲਾਈਟਸ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਣ ਕਰਕੇ ਵੀ ਕਈ ਜੋ ਫਲਾਈਟਸ ਨੇ ਉਹਨਾਂ ਨੂੰ ਵਾਪਸ ਭੇਜਿਆ ਗਿਆ ਹੈ। ਚਾਹੇ ਲੰਡਨ ਏਅਰਪੋਰਟ ਤੇ ਉਤਰਨਾ ਹੋਵੇ ਤਾਂ ਉਹ ਫਲਾਈਟਸ ਵੀ ਕਈ ਵਾਰ ਇੰਡੀਆ ਵਾਪਸ ਭੇਜੀਆਂ ਗਈਆਂ ਨੇ। ਅਹਿਮਦਾਬਾਦ ਤੋਂ ਲੰਡਨ ਜਾਣ ਵਾਲੀ ਪਹਿਲੀ ਫਲਾਈਟ ਹਾਦਸੇ ਤੋਂ ਬਾਅਦ ਉਸ ਨੂੰ ਵੀ ਵਾਪਸ ਭੇਜ ਦਿੱਤਾ ਗਿਆ ਸੀ ਔਰ ਇਸੇ ਤਰੀਕੇ ਦੀਆਂ ਕਈ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਸੀ। ਤਾਂ Air India ਦੇ ਵੱਲੋਂ ਇਹਨਾਂ ਖਬਰਾਂ ਦੇ ਵਿਚਾਲੇ ਵੱਡਾ ਫੈਸਲਾ ਲਿਆ ਗਿਆ ਹੈ। ਪੰਦਰਾਂ ਫੀਸਦੀ ਤੱਕ ਇੰਟਰਨੈਸ਼ਨਲ ਫਲਾਈਟਾਂ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਰੂਟ ਕਈ ਰੂਟਾਂ ਦੇ ਉੱਤੇ ਜੋ ਫਲਾਈਟ ਨੇ ਉਹ ਸਸਪੈਂਡ ਕਰ ਦਿੱਤੀਆਂ ਗਈਆਂ ਨੇ। ਖਾਸ ਤੌਰ ਤੇ ਵਾਈਡ ਬਾਡੀ ਏਅਰਕ੍ਰਾਫਟ ਜੋ ਨੇ ਉਹ ਉਹਨਾਂ ਦੀਆਂ ਫਲਾਈਟਾਂ ਸਸਪੈਂਡ ਕੀਤੀਆਂ ਗਈਆਂ ਨੇ। ਤਾਂ ਵੱਡਾ ਫੈਸਲਾ ਯਾਤਰੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ Air India airline ਦੇ ਵੱਲੋਂ ਲਿਆ ਗਿਆ ਹੈ।
ਯਾਤਰੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ Air India ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਤਾਂ ਇੰਟਰਨੈਸ਼ਨਲ ਫਲਾਈਟ ਦੇ ਵਿੱਚ ਕਟੌਤੀ ਕੀਤੀ ਗਈ ਹੈ ਪੰਦਰਾਂ ਫੀਸਦੀ। ਇੰਟਰਨੈਸ਼ਨਲ ਜੋ ਫਲਾਈਟ ਨੇ ਉਹ ਘਟਾ ਦਿੱਤੀਆਂ ਗਈਆਂ ਨੇ ਔਰ ਜੋ ਵਾਈਡ ਬਾਡੀ ਏਅਰਕ੍ਰਾਫਟ ਨੇ ਤਾਂ ਉਹਨਾਂ ਦੇ ਵਿੱਚ ਜੋ ਉਹਨਾਂ ਦੇ ਰੂਟ ਨੇ ਉਹ ਵੀ ਸਸਪੈਂਡ ਕਰ ਦਿੱਤੇ ਗਏ ਨੇ। ਤਾਂ ਬੋਇੰਗ ਸੱਤ ਸੌ ਸਤਾਸੀ ਅਤੇ ਬੋਇੰਗ ਸੱਤ ਸੌ ਸਤੱਤਰ ਦੇ ਜੋ ਜਿੰਨੇ ਵੀ ਰੂਟ ਨੇ, ਫਲਾਈਟ ਸੀ, ਉਹ ਸਾਰੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ। ਜਿਸ ਦਿਨ ਤੋਂ ਇਹ ਹਾਦਸਾ ਹੋਇਆ, ਉਸੇ ਦਿਨ ਤੋਂ ਇਹ ਸਾਰੇ ਜੋ ਫਲਾਈਟਸ ਨੇ ਉਹ ਕੈਂਸਲ ਕਰ ਦਿੱਤੀਆਂ ਗਈਆਂ ਸੀ, ਬੋਇੰਗ ਸੱਤ ਸੌ ਸਤਾਸੀ ਅਤੇ ਬੋਇੰਗ ਸੱਤ ਸੌ ਸਤੱਤਰ ਦੀਆਂ, ਕਿਉਂਕਿ ਸੱਤ ਸੌ ਸਤਾਸੀ ਏਅਰਕ੍ਰਾਫਟ ਸੀ ਜੋ ਕਿ ਇਹ ਜਹਾਜ਼ ਸੀ ਜੋ ਕਿ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਅਹਿਮਦਾਬਾਦ ਦੇ ਵਿੱਚ ਜੋ ਕ੍ਰੈਸ਼ ਹੁੰਦਾ ਹੈ ਤਾਂ ਉਸ ਦੇ ਵਿੱਚ ਦੋ ਸੌ ਇਕਤਾਲੀ ਲੋਕ ਜੋ ਕਿ ਸਵਾਰ ਸੀ, ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਇੱਕ ਯਾਤਰੀ ਉਹਦੇ ਵਿੱਚੋਂ ਜਿੰਦਾ ਬਚਦਾ। ਹਾਲਾਂਕਿ ਜਹਾਜ਼ ਜਿੱਥੇ ਡਿੱਗਦਾ ਹੈ ਉੱਥੇ ਵੀ ਕਈ ਲੋਕਾਂ ਦੀ ਮੌਤ ਹੁੰਦੀ ਹੈ ਤੇ ਮੌਤਾਂ ਦਾ ਅੰਕੜਾ ਦੋ ਸੌ ਪਚਾਨਵੇਂ ਤੱਕ ਪਹੁੰਚ ਚੁੱਕਾ ਹੈ। ਤਾਂ ਇਸ ਅੰਕੜੇ ਦੇ ਹਜੇ ਵੀ ਵਧਣ ਦੀ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ, ਕਿਉਂਕਿ ਹਜੇ ਵੀ ਕਈ ਲੋਕ ਲਾਪਤਾ ਨੇ। ਬਾਡੀ ਪਾਰਟਸ ਜੋ ਮਿਲੇ ਨੇ, ਉਹ ਵੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਸੌ ਪੰਦਰਾਂ ਦੇ ਕਰੀਬ ਲੋਕਾਂ ਦੇ ਬਾਡੀ ਪਾਰਟਸ ਮਿਲੇ ਨੇ। ਤਾਂ ਇਸ ਕਰਕੇ ਹੋ ਸਕਦਾ ਹੈ ਕਿ ਮੌਤਾਂ ਦਾ ਅੰਕੜਾ ਇਸ ਹਾਦਸੇ ਦੇ ਵਿੱਚ ਹੋਰ ਵੀ ਵੱਧ ਜਾਵੇ, ਕਿਉਂਕਿ ਹਜੇ ਵੀ ਕਈ ਲੋਕ ਨੇ ਇਸ ਤਰੀਕੇ ਦੇ ਜਿਹੜੇ ਕਿ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਪਤਾ ਨਹੀਂ ਚੱਲ ਸਕਿਆ ਕਿ ਉਹ ਹਾਦਸੇ ਵਾਲੀ ਜਗ੍ਹਾ ਤੇ ਮੌਜੂਦ ਸੀ ਜਾਂ ਨਹੀਂ, ਕਿਉਂਕਿ ਅਹਿਮਦਾਬਾਦ ਆਏ ਹੋਏ ਸੀ ਔਰ ਇਸ ਕਰਕੇ ਕਈ ਲੋਕ ਉੱਥੋਂ ਲਾਪਤਾ ਜਦੋਂ ਹੋ ਜਾਂਦੇ ਨੇ ਇਸ ਹਾਦਸੇ ਤੋਂ ਬਾਅਦ, ਤਾਂ ਇਹ ਖਦਸ਼ਾ ਪ੍ਰਗਟਾਇਆ ਜਾ ਰਿਹਾ ਕਿ ਉਹ ਵੀ ਲੋਕ ਕਿਤੇ ਨਾ ਕਿਸੇ ਇਸ ਹਾਦਸੇ ਦੀ ਜ਼ਦ ਦੇ ਵਿੱਚ ਆ ਗਏ ਨੇ। ਤਾਂ ਫਿਲਹਾਲ Air India ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ, ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ ਔਰ ਪੰਦਰਾਂ ਜੁਲਾਈ ਤੱਕ ਇਹ ਕਟੌਤੀ ਲਾਗੂ ਰਹੇਗੀ। ਇੱਕੀ ਜੂਨ ਤੋਂ ਪੰਦਰਾਂ ਜੁਲਾਈ ਤੱਕ ਜੋ ਇੰਟਰਨੈਸ਼ਨਲ ਫਲਾਈਟ ਨੇ ਉਹਨਾਂ ਦਾ ਸ਼ਡਿਊਲ ਨਵਾਂ ਜਾਰੀ ਕਰ ਦਿੱਤਾ ਗਿਆ ਹੈ, ਨਵਾਂ ਰੋਸਟਰ ਜਾਰੀ ਕੀਤਾ ਗਿਆ ਹੈ ਕੰਪਨੀ ਦੇ ਵੱਲੋਂ ਔਰ ਕਈ ਜੋ ਸਰਵਿਸਿਜ਼ ਨੇ ਉਹਨਾਂ ਨੂੰ ਟੈਂਪਰੇਰੀ ਤੌਰ ਦੇ ਉੱਤੇ ਸਸਪੈਂਡ ਕਰ ਦਿੱਤਾ ਗਿਆ। ਤਾਂ ਬੋਇੰਗ ਸੱਤ ਸੌ ਸਤਾਸੀ ਅਤੇ ਸੱਤ ਸੌ ਸਤੱਤਰ ਇਹਨਾਂ ਜਹਾਜ਼ਾਂ ਦੀ ਜੋ ਫਲਾਈਟ ਸੀ ਉਹਨਾਂ ਦੇ ਵਿੱਚ ਪੰਦਰਾਂ ਫੀਸਦੀ ਕਟੌਤੀ ਕੀਤੀ ਗਈ ਹੈ ਔਰ ਅਹਿਮਦਾਬਾਦ ਜਹਾਜ਼ ਹਾਦਸੇ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਮੈਡੀਕਲ ਕਾਲਜ ਦੇ ਉੱਤੇ ਡਿੱਗਿਆ ਸੀ ਅਹਿਮਦਾਬਾਦ ਦਾ Air India ਦਾ ਇਹ ਜਹਾਜ਼ ਔਰ ਦੋ ਸੌ ਇਕਤਾਲੀ ਲੋਕ ਉਸ ਹਾਦਸੇ ਦੇ ਵਿੱਚ ਜੋ ਜਹਾਜ਼ ਦੇ ਵਿੱਚ ਸੀ ਉਹ ਮਾਰੇ ਗਏ ਸੀ ਔਰ ਹੋਰ ਲੋਕ ਵੀ ਜੋ ਕਿ ਹੋਸਟਲ ਦੇ ਵਿੱਚ ਮੌਜੂਦ ਸੀ ਤਾਂ ਉਹਨਾਂ ਦੀ ਵੀ ਮੌਤ ਹੋਈ ਸੀ। ਤਾਂ ਫਿਲਹਾਲ ਵੀਹ ਜੂਨ ਤੋਂ ਇਹ ਨਵਾਂ ਜੋ ਸ਼ਡਿਊਲ ਹੈ ਉਹ ਲਾਗੂ ਹੋ ਜਾਵੇਗਾ ਔਰ ਪੰਦਰਾਂ ਜੁਲਾਈ ਤੱਕ ਜੋ ਇਹ ਰਿਡਕਸ਼ਨ ਕੀਤੀ ਗਈ ਹੈ Air India ਦੇ ਵੱਲੋਂ ਤਾਂ ਇਹ ਲਾਗੂ ਰਹੇਗੀ। ਤਾਂ ਫਿਲਹਾਲ ਇਹ ਵੱਡਾ ਫੈਸਲਾ Air India ਦੇ ਵੱਲੋਂ। ਦੱਸ ਦਈਏ ਕਿ ਇਸ ਦੇ ਨਾਲ ਦਿੱਲੀ ਨੈਰੋਬੀ, ਅੰਮ੍ਰਿਤਸਰ ਤੋਂ ਲੰਡਨ, ਗੋਆ ਤੋਂ ਲੰਡਨ ਔਰ ਇਹ ਫਲਾਈਟਾਂ ਪ੍ਰਭਾਵਿਤ ਹੋਣਗੀਆਂ, ਕਿਉਂਕਿ ਵਾਈਡ ਬਾਡੀ ਜਿੰਨੇ ਵੀ ਜਹਾਜ਼ ਨੇ ਉਹ ਵੱਡੀਆਂ ਇੰਟਰਨੈਸ਼ਨਲ ਫਲਾਈਟ ਲਈ ਵਰਤੇ ਜਾਂਦੇ ਨੇ, ਤਾਂ ਉੱਥੇ ਇਹਨਾਂ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਵੱਡਾ ਫੈਸਲਾ ਲਿਆ ਗਿਆ। ਔਰ ਇਸ ਤੋਂ ਇਲਾਵਾ ਨਾਰਥ ਅਮਰੀਕਾ, ਯੂਰਪੀਅਨ ਕੰਟਰੀਆਂ, ਈਸਟਰਨ ਔਰ ਆਸਟ੍ਰੇਲੀਅਨ ਜੋ ਕੰਟਰੀਆਂ ਦੇ ਰੂਟ ਨੇ, ਤਾਂ ਉਹਨਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ, ਜਿਸ ਕਰਕੇ Air India ਦੇ ਜਹਾਜ਼ ਦੇ ਵਿੱਚ ਜੇਕਰ ਤੁਸੀਂ ਸਫ਼ਰ ਕਰਨ ਵਾਲੇ ਹੋ ਤਾਂ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਇਹ ਫੈਸਲਾ ਲੈਣਾ ਬੇਹੱਦ ਜ਼ਰੂਰੀ ਸੀ, ਕਿਉਂਕਿ ਇੱਕ ਪਾਸੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ ਔਰ ਦੂਸਰੇ ਪਾਸੇ Air India ਦੇ ਜਹਾਜ਼ ਦੇ ਵਿੱਚ ਕਈ ਤਰੀਕੇ ਦੀਆਂ ਤਕਨੀਕੀ ਖਾਮੀਆਂ ਆ ਰਹੀਆਂ ਸੀ। ਲਗਾਤਾਰ ਹਾਦਸੇ ਤੋਂ ਬਾਅਦ ਵੀ ਕਈ ਇਸ ਤਰੀਕੇ ਦੇ ਖਬਰਾਂ ਸਾਹਮਣੇ ਆਈਆਂ, ਜਦੋਂ Air India ਦੇ ਜਹਾਜ਼ਾਂ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਤਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਸੀ। ਤਾਂ ਇਸੇ ਨੂੰ ਦੇਖਦੇ ਹੋਏ, ਸੁਰੱਖਿਆ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ। ਔਰ ਇਸੇ ਦੌਰਾਨ ਜੋ ਜਹਾਜ਼ ਨੇ ਉਹਨਾਂ ਦੀ ਚੈਕਿੰਗ ਵੀ ਕੀਤੀ ਜਾਵੇਗੀ ਔਰ ਸਾਰੇ ਜੋ ਫੈਕਟਰ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਇਹਨਾਂ ਜਹਾਜ਼ਾਂ ਦੀ ਚੈਕਿੰਗ ਕੀਤੀ ਜਾਵੇਗੀ, ਜਾਂਚ ਪੜਤਾਲ ਵੀ ਕੀਤੀ ਜਾਵੇਗੀ, ਤਾਂ ਜੋ ਜੋ ਲੋਕਾਂ ਦੀ ਸੁਰੱਖਿਆ ਹੈ ਉਸ ਨੂੰ ਯਕੀਨੀ ਬਣਾਇਆ ਜਾ ਸਕੇ ਤੇ ਉਹਨਾਂ ਦਾ ਭਰੋਸਾ ਦੁਬਾਰਾ ਤੋਂ ਹਾਸਲ।